ਆਹ ਕਹਿੰਦਾ ਨੌਵੀਂ ਤੋਂ ਗਾਂਹ ਸਕੂਲ ਨਹੀਂ ਗਿਆ, ਕਹਿੰਦਾ ਫੌਜ 'ਚ ਭਰਤੀ ਕਰ, ਕਹਿੰਦਾ ਫੌਜ। ਲੋ ਜੀ, ਘੋਲ ਤਿਆਰ ਕਰ ਲਿਆ ਦਵਾਈ ਦਾ, ਕੀ ਧੋ ਧੋ ਕੇ ਬੀਜ ਦੱਬ ਦੇਣਾ ਬਸ। ਉਹ ਵੀ ਤੁਹਾਨੂੰ ਹੀ ਕਹਿੰਦੇ ਨੇ ਭਰਾਵੋ, ਲੇਬਰ ਲੱਭ ਦਿਓ ਸਾਨੂੰ ਤੇ ਕੰਟੈਕਟ ਤੇ ਦੇ ਦਿਓ ਸਾਨੂੰ। So hello guys, welcome back to my new vlog. ਸਵੇਰ ਦੇ ਵੱਜ ਗਏ ਨੇ ਅੱਠ ਨੌ। ਦੇਖੋ ਧੁੰਦ ਦੇਖੋ ਬਈ, ਬਸ ਕਰਾਊ ਧੁੰਦ ਆ, ਬਸ ਕਰਾਊ, ਇੰਨੀ ਧੁੰਦ ਅੱਜ। ਕਰੋ ਚੈੱਕ, ਰਾਤ ਦੀ ਇੰਨੀ ਧੁੰਦ ਆ। ਇਹ ਤਾਂ ਕੈਮਰੇ 'ਚ ਘੱਟ ਲੱਗਦੀ, ਨਹੀਂ ਤਾਂ ਅੱਖਾਂ ਨੂੰ ਦੇਖਣ ਨੂੰ ਤਾਂ ਬਥੇਰੀ ਆ। ਆਹ ਕਹਿੰਦਾ ਨੌਵੀਂ ਤੋਂ ਗਾਂਹ ਸਕੂਲ ਨਹੀਂ ਗਿਆ, ਕਹਿੰਦਾ ਫੌਜ 'ਚ ਭਰਤੀ ਕਰ, ਕਹਿੰਦਾ ਫੌਜ 'ਚ ਭਰਤੀ ਕਰਦੇ ਨੇ ਕਹਿੰਦਾ ਸਾਨੂੰ ਦਸਵੀਂ ਦਾ ਸਰਟੀਫਿਕੇਟ ਵੀ ਹੋਣਾ ਚਾਹੀਦਾ। ਆ ਸਕੂਲ ਚੱਲੇ, ਅੱਠਵੀਂ ਤੱਕ ਛੁੱਟੀਆਂ ਨੇ, ਪਤਾ ਨਹੀਂ ਕਿਹੜੇ ਸਕੂਲ ਜਾਈ ਜਾਂਦਾ। ਐਦਾਂ ਧੁੰਦ ਕੰਨੀ ਜਾ ਕੇ ਟਾਈਮ ਪਾਸ ਤਾਂ ਨਹੀਂ ਕਰਕੇ ਆਉਂਦਾ। ਚੌਦਾਂ ਤਰੀਕ ਤੱਕ ਛੁੱਟੀਆਂ ਨੇ ਮੁੰਡਿਆਂ ਨੂੰ। ਉਹ 'ਚ ਵੱਧ ਪਾਣੀ ਚਲਿਆ ਗਿਆ, ਇੱਧਰ ਆ ਜਾਓ ਉਹਦਾ। ਲੋ ਵੀ ਮਿੱਤਰੋ, ਗੰਢੇ ਲਾ ਦੇ ਜੀ ਕੱਲ, ਇੱਧਰਲੇ ਪਰਸੋਂ ਲਾਤੇ, ਇੱਧਰ ਕੱਲ ਲਾਤੇ, ਫਿਰ ਪਨੀਰੀ ਘਟ ਗਈ, ਕੱਲ ਨਵੀਂ ਲਿਆਂਦੀ ਆ। ਉਹ ਤਿੰਨ ਕਿਆਰੀਆਂ ਨੂੰ ਤੇ ਇੱਕ ਕਿਆਰੀ ਇੱਧਰ ਰਹਿ ਗਈ। ਪਾਣੀ ਛੱਡਿਆ ਹੋਣਾ, ਪਾਣੀ ਬਦਲਦੀ ਇੱਧਰ ਕਰਦੀ ਆ। ਲੋ ਜੀ, ਡੱਕੇ ਚੱਕਣ ਆਇਆ, ਡੱਕੇ ਅੱਗ ਬਾਲ ਦੀਏ। ਇੰਨੀ ਧੁੰਦ ਧੁੰਦ ਲੱਗ ਗਈ ਆ, ਹੁਣ ਕੋਲੇ ਬੈਠੇ ਰਹੋ। ਰਜਾਈ ਤਾਂ ਹੁਣ ਸਾਰੀ ਦਿਹਾੜੀ ਬੈਠੇ ਨਹੀਂ ਹੁੰਦਾ, ਬਾਹਰ ਬੈਠੇ ਹੁੰਦਾ, ਅੱਗ 'ਚ ਬੈਠੇ। ਤੇ ਠੰਡ ਤਾਂ ਨਹੀਂ ਲੱਗਦੀ, ਇੱਕ ਸਹਾਰਾ ਹੋ ਜਾਂਦਾ, ਆ ਕੇ ਬਹਿ ਜਾਂਦੇ ਇੱਥੇ, ਗੱਲਾਂ ਗੁੱਲਾਂ ਮਾਰੀ ਜਾਂਦਾ ਬੰਦਾ। ਡੰਗਰਾਂ ਦਾ ਕੰਮ ਤਾਂ ਹੁਣ ਨਿਬੜਿਆ ਹੋਇਆ ਹੀ ਆ, ਉਹ ਦੁਪਹਿਰੇ ਹੋ ਨਹੀਂ ਕਰਨੀ ਆ। ਲੋ ਜੀ ਦੇਖੋ, ਹਜੇ ਵੀ ਧੁੰਦ ਗਈ ਨਹੀਂ। ਟਾਈਮ ਸਵਾ ਬਾਰਾਂ, ਬਾਰਾਂ ਦੇ ਕਰੀਬ। ਬਾਕੀ ਤੁਹਾਨੂੰ ਦੱਸ ਦੇਣਾ ਨਾ, ਗਲਤ ਆ। ਸਾਰਾ ਫਰਸ਼ ਫਰਸ਼ ਗਿੱਲੇ ਹੋਏ ਪਏ ਨੇ, ਬੂਟ ਵੀ ਅੰਦਰ ਲਾ ਕੇ ਜਾਣੇ ਪੈਣਗੇ। ਲਓ ਜੀ, ਦੁਪਹਿਰ ਦਾ ਇੱਕ ਵੱਜ ਗਿਆ, ਧੁੱਪ ਥੱਲੇ ਆਉਣ, ਧੁੱਪ ਨਿਕਲਣ ਦਾ ਨਾਂ ਹੀ ਨਹੀਂ ਲੈਂਦੀ, ਇੰਨੀ ਤੇਲ ਪੈਂਦੀ ਨੇ, ਗਿੱਲੇ ਹੋਏ ਪਏ ਨੇ ਸਾਰਾ ਕੁਛ।
ਉਹ ਗੰਨੇ ਦਾ ਬੀਜ ਵੱਢ ਲਿਆ, ਅੱਖ ਤਿਆਰ ਕਰਨੀ ਇੱਥੋਂ, ਪਨੀਰੀ ਤਿਆਰ ਕਰਾਂਗੇ। ਆਹ ਚੀਜ਼ ਫੁੱਟੇ ਹੋਣੀ, ਆਹ ਚੀਜ਼ ਦਾ ਕੀ ਕਰਨਾ ਇਹਦਾ। ਆਹ ਦੇਖੋ ਜਿਵੇਂ ਆਹ ਫੁੱਟਿਆ ਹੋਇਆ, ਅੱਖ ਫੁੱਟਿਆ ਹੋਣੀ ਹੈ। ਇਹਨੂੰ ਧੋ ਕੇ ਬੀਜਦੇ ਆ ਬਸ। ਆਹ ਅੱਖ ਫੁੱਟੀ ਜਾਣੀ, ਇੰਨਾ ਕੁ ਬੀਜ ਆ, ਉਹ ਉੱਧਰ ਲਾ ਦਾਂਗੇ। ਲੋ ਜੀ, ਘੋਲ ਤਿਆਰ ਕਰ ਲਿਆ ਦਵਾਈ ਦਾ, ਇਹ ਧੋ ਧੋ ਕੇ ਬੀਜ ਦੱਬ ਦੇਣਾ ਬਸ। ਤੂੰ ਵੀ ਚੱਲ ਵਿੱਚ ਹੀ ਸਾਰਾ ਧੋ ਦੇਣਾ, ਇਹਦੇ ਵਿੱਚ ਦੀ ਲਗਾ ਦੇਣਾ, ਕੁਛ ਸੋਖ ਲੂਗਾ। ਲੋ ਜੀ, ਆਹ ਚੱਲਦੀ ਆ ਪਨੀਰੀ ਦੀ ਬਿਜਾਈ ਗੰਨੇ ਦੀ। ਦਵਾਈ 'ਚ ਭਿਉਂ ਭਿਉਂ ਕੇ ਉਹ ਭਿਉਂ ਕੇ ਕੱਢਤਾ ਆਪਾਂ ਨੇ। ਇੰਨਾ ਥਾਂ ਲਾਤਾ, ਘੱਟੋ ਘੱਟ ਸੌ ਤੋਂ ਉੱਤੇ ਬੂਟਾ ਲਾਤਾ, ਉਹ ਬੂਟਾ ਬਣ ਜਾਣਾ ਇਹਨੇ। ਫਿਰ ਇੱਥੇ ਲਾ ਦਾਂਗੇ ਆਪਾਂ, ਬੂਟੇ ਦੀ ਤਰ੍ਹਾਂ ਬਣ ਜਾਣੇ ਨੇ। ਮਾਰਚ ਜਾ ਕੇ ਇਹਨੂੰ ਮਾਰਚ ਜਾ ਕੇ ਲੱਗੂਗੀ। ਫਿਰ ਜਿਵੇਂ ਉਹ ਇੰਨੇ ਇੰਨੇ ਪੁੰਗਰੀ ਉਹ ਨਿਸਰਿਆ ਹੋਇਆ ਨਾ, ਉਵੇਂ ਨਿਸਰ ਜਾਣਾ ਇਹਨੇ, ਫੁੱਟਿਆ ਹੋਣਾ ਫਿਰ ਗੰਨੇ ਨੇ। ਅਤੇ ਆਹ ਦਵਾਈ ਲਾ ਕੇ ਰੱਖਤਾ ਇਹਨੂੰ, ਦਵਾਈ 'ਚ ਭਿਉਂਇਆ ਹੋਇਆ, ਜਾਨੂੰ ਇਹਨੂੰ ਲਾਉਣਾ ਜਾਨੂੰ ਇਹਨੇ ਭਿੱਜ ਜਾਣਾ। ਲਾਲ ਰੰਗ ਦਾ ਹੋ ਜਾਂਦਾ, ਲਾਲ ਦਵਾਈ ਨਾ ਲਾਲ ਰੰਗ ਦਾ ਹੋ ਜਾਂਦਾ। ਫਿਰ ਇੱਧਰ ਵੀ ਲਾ ਦਾਂਗੇ, ਉਰੇ ਤੱਕ ਤਾਂ ਲੱਗ ਹੀ ਗਿਆ ਗੰਨਾ। ਇਹ ਪਨੀਰੀ ਵਾਲੀ ਚੀਜ਼ ਹੁਣ ਬੈਸਟ ਆ ਗੰਨਾ। ਪਨੀਰੀ 'ਚ ਪੱਟ ਕੇ ਦੂਜੀ ਜਗ੍ਹਾ 'ਤੇ ਲਾ ਲਓ, ਜਿਵੇਂ ਗੱਠੇ ਦੀ ਪਨੀਰੀ ਪੱਟ ਕੇ ਲਿਆਏ ਆਪਾਂ, ਗੱਠਾ ਵੀ ਲੱਗ ਗਿਆ ਹੁਣ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਪੰਦਰਾਂ ਕਿਆਰੀਆਂ ਨੇ, ਦੋ ਢਾਈ ਕੁਆਂਟਲ ਹੋ ਜਾਣਗੇ ਇਹ 'ਚੋਂ ਹੀ ਗੱਠੇ।
ਤੇ ਆਹ ਲਾ ਦੇਣੀ ਆਪਾਂ ਨੇ ਹੁਣ ਗੰਨੇ ਦੀ ਪਨੀਰੀ। ਗੰਨਾ ਪਨੀਰੀ 'ਚ ਵਧੀਆ ਵਧੀਆ ਤਿਆਰ ਹੁੰਦਾ, ਦੂਜਾ ਪਿਆ ਰਹਿੰਦਾ ਨਾ, ਪਿਆ ਤਾਂ ਇਹ ਵੀ ਰਹੂ, ਪਰ ਇਹ ਉੱਪਰਲੀ ਤਹਿ 'ਚ ਹੀ ਪਿਆ, ਕਿਉਂਕਿ ਆਪਾਂ ਨੂੰ ਚੱਕਣਾ ਵੀ ਸੌਖਾ ਰਹੇ ਕੱਲ੍ਹ ਨੂੰ। ਇਹ ਕੱਲ੍ਹ ਨੂੰ ਪਨੀਰੀ ਜਦੋਂ ਫੁੱਟੂਗੀ ਤਾਂ ਆਪਾਂ ਚੱਕ ਲਾਂਗੇ ਉੱਤੋਂ, ਨਹੀਂ ਤਾਂ ਥੱਲੋਂ ਕੱਢਣਾ ਫੇਰ ਔਖਾ ਹੋ ਜਾਊਗਾ। ਬੂਟੇ ਦੀ ਤਰ੍ਹਾਂ ਲੱਗੀ ਜਾਣਾ ਇਹਨੇ। ਗੰਨੇ ਦੀ ਜਿਹੜੀ ਪਨੀਰੀ ਵਾਲਾ ਕੰਮ ਹੈ, ਬਹੁਤ ਜ਼ਿਆਦਾ ਘੱਟ ਲੋਕ ਕਰਦੇ ਨੇ, ਪਰ ਇਹ ਕਰਨਾ ਚਾਹੀਦਾ ਕਿਉਂਕਿ ਮਿਹਨਤ ਪਰ ਇਹ 'ਚ ਵੱਧ ਆਉਂਦੀ ਹੈ ਤੇ ਵੇਸਟੇਜ ਜ਼ਿਆਦਾ ਉਹ ਆ। ਉਹ 'ਚ ਸਾਰਾ ਮਾਲ ਆਪਾਂ ਨੂੰ ਥੱਲੇ ਹੀ ਦੱਬ ਦੇਣਾ। ਜਿਹੜਾ ਦੂਜਾ, ਉਹਦੇ ਨਾਲ ਛੇਤੀ ਕੰਮ ਛੇਤੀ ਹੁੰਦਾ, ਉਹ ਸੁੱਟਦੇ ਨੇ ਜਾਣਾ, ਸੁੱਟਦੇ ਨੇ ਜਾਣਾ। ਇਹਦੇ ਵਿੱਚ ਪਹਿਲਾਂ ਪਨੀਰੀ ਵੱਢੋਗੇ, ਫਿਰ ਉਹਨੂੰ ਰੰਗ ਉਹ ਦਵਾਈ ਲਾਓਗੇ, ਫਿਰ ਤੁਸੀਂ ਉਹਨੂੰ ਬੀਜੋਗੇ। ਇਹਦੇ ਵਿੱਚ ਕੰਮ ਜ਼ਿਆਦਾ ਕੰਮ ਆ, ਫਿਰ ਦੁਬਾਰਾ ਪੱਟ ਕੇ ਫੇਰ ਲਾਓਗੇ। ਸ਼ਾਮ ਦੇ ਤਿੰਨ ਵੱਜ ਗਿਆ, ਸੂਰਜ ਹਜੇ ਤੱਕ ਨਹੀਂ ਨਿਕਲਿਆ। ਧੁੰਦ ਜ਼ਰੂਰ ਚਲੀ ਗਈ ਹੈ, ਵਾ ਧੁੰਦ ਜ਼ਰੂਰ ਚਲੀ ਗਈ ਆ, ਸੂਰਜ ਦਾ ਨਾਂ ਨਿਸ਼ਾਨ ਨਹੀਂ। ਉਹ ਛੋਟੀ ਟਿੱਕੀ ਜਿਹੀ ਦੀਂਹਦੀ ਆ, ਪਰ ਇੰਨਾ ਖਾਸ ਨਹੀਂ। ਓਏ ਸਾਰੇ ਗੰਢੇ ਪੱਟਦੇ ਆ, ਚੱਲ ਉਧਰ ਚੱਲ। ਬਾਕੀ ਬਚੀ ਪਨੀਰੀ ਇਹ ਚ ਲਾ ਦਿੰਦੇ ਆ, ਛੋਟੀ ਕਿਆਰੀ 'ਚ ਛੇਤੀ ਲੱਗ ਜੂਗੀ, ਫਿਰ ਉੱਥੇ ਵੱਡੀ ਘੇਰਾਂਗੇ ਦੁਬਾਰਾ, ਉਹ 'ਚ ਕੋਈ ਚੀਜ਼ ਹੋਰ ਲੱਗ ਜੂਗੀ। ਛੋਟੀ ਜਿਹੀ ਲਾ ਦੇਣੀ, ਇੰਨਾ ਕੁ ਬਚਿਆ ਇਹ 'ਚ ਲੱਗ ਜੂਗੀ, ਉਹ ਧੁਰ ਤੱਕ ਲਾ ਦੇਣੇ। ਇਹ ਉਰੇ ਤੱਕ ਉਰੇ ਤੱਕ ਲੱਗ ਗਈ ਪਨੀਰੀ, ਇੱਕ ਉੱਧਰਲੇ ਕਿਆਰੀ 'ਚ ਲੱਗ ਗਈ, ਘੱਟੋ ਘੱਟ ਦੋ ਸੌ ਬੂਟਾ ਲੱਗ ਗਿਆ ਹੋਊ। ਤੇ ਬਾਕੀ ਦੋ ਮਹੀਨੇ ਹੋਣੇ ਹੀ ਰਹੂ ਇਹ। ਤੇ ਬਾਕੀ ਲਾਵਾਂਗੇ ਉੱਧਰ ਜਾਨੂੰ, ਥਾਂ ਥਾਂ ਸੈੱਟ ਕਰ ਲਾਂਗੇ। ਉਹ ਥਾਂ ਇੱਧਰ ਨੂੰ ਖਿੱਚਣ ਵਾਲਾ ਥਾਂ ਥੋੜ੍ਹਾ ਜਿਹਾ ਖਿੱਚ ਕੇ ਫੇਰ ਲਾ ਦਾਂਗੇ ਉੱਥੇ। ਉਹ ਵੀ ਤੁਹਾਨੂੰ ਹੀ ਕਹਿੰਦੇ ਨੇ ਭਰਾਵੋ, ਲੇਬਰ ਲੱਭ ਦਿਓ ਸਾਨੂੰ ਤੇ ਕੰਟੈਕਟ ਤੇ ਦੇ ਦਿਓ ਸਾਨੂੰ ਕਮੈਂਟਾਂ 'ਚ। ਤੇ ਪਿੰਡ ਪੁੱਛਿਆ, ਪਿੰਡ ਤਾਂ ਪੰਜ ਸੌ ਰੁਪਏ ਦਿਹਾੜੀ ਦੇ ਕਹਿੰਦੇ ਨੇ। ਦਿਹਾੜੀ 'ਚ ਤਾਂ ਸੱਤ ਬੰਦੇ ਕਿੰਨੇ ਵੀਹ ਹਜ਼ਾਰ 'ਚ ਪੈਣਗੇ। ਇਹ ਤਾਂ ਇੱਕ ਟਰਾਲੀ ਨੂੰ ਛੇ ਸੱਤ ਦਿਨ ਇਹਨਾਂ ਨੇ ਲਾ ਦੇਣੇ ਆ, ਨਹੀਂ ਤਾਂ ਲੇਬਰ ਤਿੰਨ ਦਿਨਾਂ 'ਚ ਕੱਢ ਦਿੰਦੀ ਹੈ ਕੰਮ।